ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਹੈ ਮਿੱਤਰੋ, ਤੇ ਰੰਮੀ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਅੱਜ ਬਾਈ ਦੇ ਕੋਲੇ ਮਿੱਤਰੋ ਦੋ ਜਾਨਵਰ ਇਸ ਟਾਈਮ ਅਵੇਲੇਬਲ, ਇੱਕ ਨੀਲੀ ਰਾਵੀ ਦੀ ਝੋਟੀ ਸੂਈ ਸਵਾਈ ਤਿਆਰ ਦੁੱਧ ਵਾਲੀ ਮਿਲੂਗੀ ਤੇ ਇੱਕ ਮਿੱਤਰੋ ਤੁਹਾਨੂੰ ਮਿਲੂਗੀ ਕਾਲੀ ਮੋਹਰਾ ਦੀ ਝੋਟੀ ਸੂਈ ਸਵਾਈ। ਦੋ ਜਾਨਵਰਾਂ ਦੀ ਵੀਡੀਓ ਬਣਾਵਾਂਗੇ, ਸ਼ਾਇਦ ਗਾਂ ਦੇ ਬਾਰੇ ਵੀ ਇਰਾਦਾ ਬਣਦਾ ਹੋਇਆ ਤਾਂ ਪੁੱਛ ਲਾਂਗੇ। ਰੰਮੀ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰੇ, ਠੀਕ ਠਾਕ ਆ ਬਾਈ?
ਵਧੀਆ ਵਧੀਆ ਬਾਈ ਜੀ।
ਚੜ੍ਹਦੀ ਕਲਾ ਦੇ ਵਿੱਚ ਸਾਰੇ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ।
ਅੱਛਾ ਰੰਮੀ ਬਾਈ, ਜਾਨਵਰ ਅੱਜ ਦੋ ਆ, ਤਿੰਨ ਹਨਾ?
ਚਾਰ ਆ ਜੀ, ਇੱਕ ਅੰਦਰ ਮੱਝ ਖੜੀ ਹੈ।
ਚਾਰ ਆ, ਇੱਕ ਮੈਂ ਅੰਦਰ ਆ।
ਹਾਂਜੀ।
ਅੱਛਾ, ਗੱਲ ਇਹਦੇ ਤੋਂ ਸ਼ੁਰੂ ਕਰੀਏ, ਨੀਲੀ ਦੀ ਝੋਟੀ ਤੋਂ ਕੀ ਡਿਟੇਲ ਆ ਰੰਮੀ?
ਇਹ ਯਾਰ ਬਾਈ ਆਪਾਂ ਗਾਂਹੋਂ ਲਈ ਆ ਤੇ ਮੰਨ ਲਾ ਉਹਨਾਂ ਦੇ ਦੱਸਣ ਮੁਤਾਬਕ ਹੀ ਡਾਇਮੰਡ ਦੀ ਆਪ ਆ।
ਠੀਕ ਆ।
ਤੇ ਇਹਦੀ ਵੀਡੀਓ ਪਹਿਲਾਂ ਤੇਰੇ ਚੈਨਲ ਤੇ ਵੀ ਆਈ ਸੀ।
ਹਾਂ ਹਾਂ, ਟਿੱਡੀ ਤੋਂ
ਹਾਂ, ਇਹ ਬੌਸ ਤੋਂ ਗੱਭਣ ਸੀ ਤੇ ਬੌਸ ਦੀ ਕੱਟੀ ਆ ਮਗਰ ਹੁਣ ਇਹਦੇ।
ਹੁਣ ਇਹਦੇ ਬੌਸ ਦੀ ਕੱਟੀ ਆ ਮਗਰ। ਠੀਕ ਆ ਬਾਈ, ਇਹਨੂੰ ਕਰੀ ਪਿੱਛੋਂ ਬਾਈ ਮਾੜੀ ਜਿਹੀ ਇਹਨੂੰ।
ਹਾਂਜੀ ਹਾਂਜੀ। ਹੁਣ ਇਹਨੂੰ 20-22 ਦਿਨ ਹੋ ਗਏ ਸੂਈ ਨੂੰ ਤੇ 12 ਕਿਲੋ ਦੁੱਧ ਆ ਕੰਡੇ ਵਾਲਾ ਤਿਆਰ ਹੈ ਇਹਦੇ ਥੱਲੇ।
ਹਾਂ, ਐ ਜਿਹੜਾ ਜੋਕਦੀ ਆ।
ਹਾਂਜੀ ਹਾਂਜੀ, ਚੋਣ ਬਹੁਤ ਜ਼ਿਆਦਾ ਚੰਗੀ ਚਵਾਈ ਆ।
ਠੀਕ ਆ ਬਾਈ, ਫਿਰ ਤਾਂ ਯਾਰ ਕੱਟੀ ਬਾਹਲੀ ਚੰਗੀ ਆ ਮਗਰ ਹਨਾ ਬਾਈ, ਪਲੀ ਪੁਲੀ ਵੀ ਚੰਗੀ ਕੱਟੀ ਵੇਖ ਬਾਈ।
ਕੱਟੀ ਬਹੁਤ ਚੰਗੀ ਮਗਰ ਬਾਈ। ਹਾਂ, ਕੱਟੀ ਨੂੰ ਦੁੱਧ ਦੁੱਧ ਵਾਹਵਾ ਛੱਡਦੇ ਬਾਈ।
ਹੁਣ ਇਹਦੇ ਵਿੱਚ ਮਾਰਕਿੰਗ ਕੀ ਕਰੂਗੀ ਬਾਈ?
ਹਾਂਜੀ ਹਾਂਜੀ।
ਹੈ ਰੰਮੀ ਬਾਈ, ਕਈ ਬੰਦੇ ਮਾਰਕਿੰਗ ਮਗਰ ਪੈ ਜਾਂਦੇ ਆ, ਹੁਣ ਇਹਦੇ ਵਿੱਚ ਮਾਰਕਿੰਗ ਕੀ ਕਰੂਗੀ ਤਾਂ ਹਨਾ?
ਹੂੰ ਹੂੰ ਹੂੰ।
ਕੁਆਲਿਟੀ ਤਾਂ ਕੱਟੀ ਦੇ ਵਿੱਚ ਫੁੱਲ ਆ ਨਾ।
ਕੱਟੀ ਬਾਈ, ਕੱਟੀ ਦਾ ਪਿੱਠ ਪੁੜਾ ਵੇਖ ਤੂੰ, ਕੱਟੀ ਬਹੁਤ ਜ਼ਿਆਦਾ ਚੰਗੀ ਕੱਟੀ ਆ।
ਹਾਂ, ਉਹੀ ਮੈਂ ਤੈਨੂੰ ਨਾ ਬਾਹਰ ਨੂੰ ਕੱਢੀ ਮਾੜੀ ਜਿਹੀ, ਲੈ ਆਈ ਪੁੱਤ ਇਹਨੂੰ, ਆ ਜਾ ਆ ਜਾ। ਲੈ ਬਾਈਆਂ ਦਿਨਾਂ ਦੀ ਕੱਟੀ ਆ ਲੈ ਹਨਾ, ਕਿਆ ਬਾਤ ਆ ਬਾਈ।
ਦੇਖ ਕੱਟੀ ਦੀ ਹੈ। ਹਾਂ, ਥਣ ਥੁਣ ਵੀ ਫਿਰ ਐ ਲੱਗੇ ਆ ਹੁਣ ਇਹ ਲੰਮੇ ਲੰਮੇ ਬਹੁਤ ਚੰਗੇ।
ਬੌਸ ਬਾਈ, ਬਹੁਤ ਕੱਟਾ, ਮੈਂ ਦਰਸ਼ਨ ਤਾਂ ਨਹੀਂ ਕੀਤੇ ਕਹਿੰਦੇ ਨਾ ਕੱਟਾ ਹੁਣ ਕਿੱਥੇ ਚਲਾ ਗਿਆ, ਭਲਾਈ ਪਾਉਣਾ ਜੱਗੇ ਕੋਲੇ ਗਏ ਨਾ।
ਹੂੰ ਹੂੰ।
ਹਾਂ ਹਾਂ, ਡਾਇਰੈਕਟ ਕ੍ਰੋਸ ਦੀ ਸੀ ਕਿਉਂਕਿ ਕੱਟਾ ਹੀ ਉਹਨਾਂ ਕੋਲੇ ਜਿਨ੍ਹਾਂ ਦੇ ਕੋਲ ਝੋਟੀ ਚੱਲੀ ਇਹ।
ਉਹਦੇ ਤੋਂ ਡਾਇਰੈਕਟ ਕ੍ਰਾਸ ਦੀ ਦੱਸਿਆ ਸੀ ਇਹ। ਹਾਂਜੀ।
ਹੂੰ ਹੂੰ ਬਸ ਠੀਕ ਆ, ਬੰਨ੍ਹ ਦੇ ਵੀਰੇ ਰਮੀ, ਇੱਥੇ ਬੰਨ੍ਹ ਆ ਕਿੱਲੇ ਨਾਲ। ਠੀਕ ਹੈ ਬਾਈ। ਅੱਛਾ, ਹੁਣ 12 ਕਿਲੋ ਦੁੱਧ ਆਪਾਂ ਜਗਾ ਦਿਆਂਗੇ ਬਾਈ।
ਆਹ ਕੰਡੇ ਤੋਲਮਾ ਬਾਈ, ਦੁੱਧ 14-15 ਕਿਲੋ ਕਰ ਜੂਗੀ।
ਹਾਂ, ਥੋੜਾ ਜਿਹਾ ਸਾਈਡ ਕਰ ਗਈ ਹੈ ਨਾ।
ਹਾਂ, ਸਾਈਡ ਆ ਥੋੜੀ ਉਹ ਥਾਂ ਚ ਨਾ, ਮੰਨ ਲਓ ਹਵਾ ਜੀ ਬਣਦੀ ਇੱਕ ਥਾਂ ਚ, ਉਹ ਜਿਹੜਾ ਸਾਈਡ ਆ ਥਾਂ, ਪਰ ਦੁੱਧ ਬਰਾਬਰ ਆ।
ਹਾਂ, ਸਾਈਡ ਵਾਲਾ ਮਗਰਲਾ ਦੁੱਧ ਬਰਾਬਰ ਆ।
ਹਾਂਜੀ ਹਾਂਜੀ, ਦੁੱਧ ਬਰਾਬਰ ਆ। ਚੋਣ ਤਾਂ ਬਾਹਲੀ ਜ਼ਿਆਦਾ ਚੰਗੀ ਆ ਚਵਾਈ ਚੂਈ ਤਾਂ।
ਠੀਕ ਠੀਕ ਹੈ ਵੀਰ, ਲੈ ਆ ਬਈ ਇਹਨੂੰ ਕੱਢੀ ਬਾਹਰ। ਨਹੀਂ ਠੀਕ ਹੈ ਬਾਈ, ਮੂੰਹ ਮਾ ਸੋਹਣਾ ਝੋਟੀ ਦਾ ਹੈ ਤਾਂ ਨਵਾਈਆਂ ਧਵਾਈਆਂ ਨਹੀਂ ਉਵੇਂ ਆਪਾਂ।
ਨਵਾਈਆਂ ਨਹੀਂ, ਤੂੰ ਫਿਰ ਮੌਕੇ ਤੇ ਆ ਗਿਆ ਨਾ ਪਹਿਲਾਂ ਫੋਨ ਇਹ।
ਹਾਂ ਲੈ ਠੀਕ ਆ ਬਾਈ, ਬੰਨ ਦੇ ਵੀਰੇ। ਹੂੰ ਹੂੰ
ਹਲਾ ਪਾਣੀ ਵੀ ਨਹੀਂ ਪਿਆ ਇਹਨਾਂ ਨੂੰ।
ਹੂੰ ਇਹ ਕਿੰਨੇ ਦੀ ਦੇ ਦੇਂਗੇ ਰਮੀ ਵੀਰੇ?
ਇਹ ਆਪਾਂ ਬਾਈ 1,20,000 ਦੀ ਦੇ ਦਿਆਂਗੇ ਸਰਬੇ।
1,20,000 ਦੀ?
ਹਾਂ।
ਵਿੱਚੋਂ ਮਾਣ ਤਾਣ ਕਰ ਦਿਆਂਗੇ ਥੋੜਾ ਬਹੁਤਾ?
ਮਾਣ ਤਾਣ ਕਰ ਦਿਆਂਗੇ ਬਾਈ, ਹਾਂ।
ਠੀਕ ਹੈ ਬਸ ਵੱਡੇ।
ਮੰਨ ਲਓ ਇਹ ਜੇ 3-4 ਮਹੀਨੇ ਦੁੱਧ ਪਿਆ ਕੇ 50,000 ਦੀ ਕੱਲੀ ਕੱਟੀ ਵਿਕ ਜਾਣੀ ਬਾਈ, ਤੈਨੂੰ ਪਤਾ।
ਹਾਂ ਬਾਈ ਸਹੀ ਗੱਲ, ਕੱਟੀ ਚੰਗੀ ਬਹੁਤ ਆ ਬਾਈ ਹਨਾ,
ਬਹੁਤ ਜ਼ਿਆਦਾ ਮੂਹਰੋਂ ਨੀਵੀਂ ਕੱਟੀ ਤੇ ਹੁਣੇ ਵੇਲਾ ਲੰਮੀ ਕਿੰਨੀ ਕੱਟੀ, 22-23 ਦਿਨਾਂ ਦੀ ਕੱਟੀ ਸਾਰੀ।
ਬਾਈਆਂ ਤਈਆਂ ਕਿੰਨਾ ਅੰਗ ਚੰਗਾ ਪੌਸਦੀ ਆ ਬਾਈ।
ਹਾਂਜੀ।
ਅੱਛਾ ਆ ਬਾਈ ਇਹਦੇ ਬਾਰੇ ਦੱਸੀ ਬਾਈ, 2 ਨੰਬਰ।
ਇਹ ਝੋਟੀ ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ ਭਲੂਣੀ, ਕੱਟੀ ਮਗਰ ਆ ਗਈ
ਹਾਂਜੀ ਹਾਂਜੀ। ਇਹਨੂੰ ਸੂਈ ਕੱਟੀ ਮਗਰ ਆ, 12-13 ਦਿਨ ਸੂਈ ਨੂੰ ਹੋ ਗਿਆ, 9 ਕਿਲੋ ਐ ਦੁੱਧ ਕੰਡੇ ਤੋਲਮਾ ਤਿਆਰ ਹੈ ਇਹਦੇ ਥੱਲੇ ਬਾਈ।
ਜੋਕਣ ਵਾਲਾ।
ਚੋਣ ਬਹੁਤ ਚੰਗੀ, ਸੀਲ ਬੜੀ ਆ, ਪੋਲੀ ਪੋਲੀ ਬਹੁਤ ਆ।
ਠੀਕ ਹੈ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 95,000 ਮੁੱਲ ਆ, 90,000 ਦੀ ਦੇ ਦਿਆਂਗੇ ਬਾਈ।
ਠੀਕ ਹੈ, ਕੱਢੀ ਪਾ ਲਓ ਵੱਡੇ। ਲੈ ਬਾਈ ਮਿੱਤਰੋ, ਇਹ 90,000 ਦੀ ਮਿਲ ਜੂਗੀ। ਪਹਿਲਣ ਝੋਟੀ ਸੂਈ ਸਵਾਈ ਆ, ਕੱਟੀ ਮਗਰਾ ਦੇਖ ਸਕਦੇ ਆ ਤੁਸੀਂ ਕਰਮ ਵਾਲੀ ਦੇ। ਹਾਂ ਆਹ ਵੇਖ ਲਓ ਬਾਈ। ਲਿਆ ਵੀਰੇ। ਨਹੀਂ ਠੀਕ ਹੈ ਵੀਰੇ ਹਨਾ।
ਹੁਣ ਟਾਈਮ ਹਲੇ ਤਾਂ ਮੰਨ ਲਾ ਆਹ ਕਿੰਨਾ ਹੋਇਆ, 10 ਕੁ ਦਾ ਟਾਈਮ ਆ ਹਜੇ ਮੇਰੇ ਹਿਸਾਬ ਨਾਲ ਤੇ, ਹੈਂ।
ਹਾਂ ਟਾਈਮ ਕਿਹੜਾ ਹੋਇਆ ਇਹਦਾ? ਟਾਈਮ ਹੋਇਆ 11:32 ਹੋਇਆ ਬਾਈ, 11:32 ਮਿੰਟ ਆ, 4 ਘੰਟੇ ਲੰਘੇ ਨਹੀਂ ਹਜੇ।
ਹਾਂ, ਤੇ ਹਲੇ ਤਾਂ ਸ਼ਾਮ ਤੱਕ ਲੇਵਾ ਲੂਆ ਸੋਹਣਾ ਬਣਾ, ਕਿਉਂਕਿ ਆਪਣੀ ਤਿਆਰੀ ਨਹੀਂ ਸੀ ਨਾ ਹਲੇ ਵੀਡੀਓ ਬਣਾਉਣ ਦੀ ਅੱਜ ਕੋਈ।
ਅੱਛਾ ਗਾਂ ਬਾਰੇ ਦੱਸੀ ਯਾਰ, ਗਾਂ ਇਹਦੇ ਗਾਂ ਬਾਰੇ ਦੱਸੀ ਬਾਈ।
ਗਾਂ ਦੇ ਬਾਈ ਅੱਜ 10ਵਾਂ ਦਿਨ ਹੋ ਗਿਆ ਪੂਰਾ ਟੀਕਾ ਭਰਾਏ ਨੂੰ, ਤੇ ਆ ਟੁੱਟ ਦੇ ਗਈ ਆ ਵਧੀਆ।
ਠੀਕ ਆ, ਠੀਕ ਆ।
ਮੰਨ ਲਾ ਵੀ ਗਾਰੰਟੀ ਕੋਈ ਨਹੀਂ, ਪਰ 100% ਗੱਭਣ ਰਹਿ ਗਈ ਆ, ਤੇ 7 ਕਿਲੋ ਦੁੱਧ ਆ, ਚੋਣ ਬਹੁਤ ਜ਼ਿਆਦਾ ਚੰਗੀ ਆ।
ਦੁੱਧ ਵੀਰੇ? ਠੀਕ ਆ ਬੜੇ ਵੀ। ਭਾਅ ਵੀਰੇ ਇਹਦਾ?
ਇਹ ਆਪਾਂ 28,000 ਦੀ ਗਾਂ ਦੇ ਦਿਆਂਗੇ ਜੀ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ ਲੈ ਮਿੱਤਰੋ।
ਹਾਂ, ਮੰਨ ਲਾ ਜੇ ਗਾਂ ਰਹਿ ਗਈ ਤੇ ਤੈਨੂੰ ਵੀ ਪਤਾ ਲੱਖ ਸਵਾ ਲੱਖ ਦੀ ਗਾਂ ਆ।
ਹਾਂ ਵੱਡੀ ਵੱਡੀ ਚੰਗੀ ਵੈੜ ਆ, ਦੁੱਧ 7 ਕਿਲੋ ਆ ਹੈ।
ਵੱਡੀ ਬਹੁਤ ਆ। ਦੁੱਧ 7 ਕਿਲੋ ਹੁਣ,
ਠੀਕ ਹੈ ਬਾਈ, 28,000 ਰੁਪਇਆ ਮੁੱਲ ਆ ਬਾਈ ਇਹਦਾ। ਹਾਂ ਲਓ ਬਾਈ। ਲਿਆ ਰਵੀ।
ਬਹੁਤ ਚੰਗੀ ਚਵਾਈ,
ਨਹੀਂ ਸਾਰੀ ਚੰਗੀ ਆ ਵੱਡੇ ਬਾਈ।
ਘੱਟ ਵੱਧ ਕੋਈ ਕੁਛ ਨਹੀਂ ਜਮਾਂ।
ਲੈ ਬਾਈ ਦੇਖ ਲਓ ਕਿਰਾਂ ਦੀ ਵੀਰੇ, ਓਕੇ ਆ ਜਾਵਾਂ ਹਰ ਪੱਖ ਤੋਂ ਬਾਈ।
ਇਹ ਮੰਨ ਲਓ ਮਹੀਨਾ ਸਵਾ ਮਹੀਨਾ ਸਾਂਭ ਕੇ ਚੈੱਕ ਹੋ ਗਈ, ਮੁੜ ਕੇ 40-50 ਹਜ਼ਾਰ ਦੀ।
ਹਾਂ ਬਾਈ ਬਾਅਦ ਕਮਾਈ 'ਚ ਹੀ ਵੜੀ ਜਾਣਾ ਇਹਨੇ।
ਤੇ ਬਾਕੀ ਇਹਨੇ ਦੁੱਧ ਵੀ ਵੱਧ ਜਾਣਾ ਹਜੇ।
ਹਾਂ 4 ਨੰਬਰ ਤੇ ਕਿਹੜੀ ਮੈਂ ਵੀਰੇ?
ਇਹ ਮੈਂ ਕੱਲ ਸੂਈ ਆ ਜੀ।
ਠੀਕ ਆ ਵੀਰੇ,
ਹਾਂਜੀ।
ਕੱਢੀਆਂ ਬਾਹਰੋਂ ਲਿਆ ਬਾਈ ਰਮੀ ਬਾਈ।
ਆਹ ਬੱਚਾ ਇਹਦੇ ਨਾੜੂਆ ਵੀ ਹੋਵੇ ਨਾਲ ਹੀ ਆ।
ਲੈ ਮਿੱਤਰੋ, ਇਹ ਕਿੱਦਾਂ ਹੋਈ ਆ ਰਮੀ ਵੀਰੇ?
ਇਹ ਕੱਲ ਸੂਈ ਆ ਬਈ।
ਕੱਲ ਸੂਈ ਆ।
ਹਾਂ,
ਠੀਕ ਹੈ ਲੈ ਮਿੱਤਰੋ, ਇਹ ਕਰਮ ਵਾਲੀ ਕੱਲ ਦੀ ਸੂਈ ਹੋਈ ਆ। ਇਹਦੇ ਕਿੰਨਾ ਕੁ ਬੋਲਾ ਹੋਊਗਾ ਹੁਣ ਵੀਰੇ?
ਇਹ ਥੱਲੇ
ਠੀਕ ਹੈ ਬਾਈ, ਠੀਕ ਹੈ ਵੀਰੇ। ਝੋਟੀ ਚੰਗੀ ਆ ਹਨਾ ਇਹ ਵੀ। ਦੁੱਧ ਦੇ ਦੂ 11-12 ਬਾਈ।
ਹਾਂ ਬਾਈ, ਆਰਾਮ ਨਾਲ ਹੀ ਦੇ ਦੂੰ।
ਨਹੀਂ ਠੀਕ ਹੈ ਵੀਰੇ।
ਇਹ ਕਿੰਨੇ ਦੀ ਦੇ ਰੰਮੀ ਵੀਰੇ?
ਇਹ 1,10,000 ਦੇ ਦੇ।
ਇੱਕ 10 ਦੀ, ਠੀਕ ਹੈ ਬਈ। ਲੈ ਵੀ ਮਿੱਤਰੋ, ਭਲੀ ਸੰਭੀ ਝੋਟੀ, ਕੱਦ ਕੱਢ ਕੱਲ ਹੀ ਸੂਈ ਆ ਹਨਾ?
ਹਾਂਜੀ।
ਕੱਟਾ ਮਗਰ ਇਹਦੇ ਵੀਰੇ ਹੈ ਰੰਮੀ ਬਾਈ?
ਕੱਟਾ, ਕੱਟਾ ਇਹ ਥੱਲੇ ਬਈ।
ਕੱਟਾ ਮਗਰਾਂ ਦੇ ਬਈ ਮਿੱਤਰੋ। ਇਹ ਲਾਸਟ ਤੇ ਸੀ, ਇਹ ਚਾਰ ਨਗ ਸੀ ਬਾਈ ਦੇ ਕੋਲੇ। ਨੰਬਰ ਹੈਗਾ ਬਾਈ ਦਾ 9781069724 ਹੈ ਨਾ ਬਾਈ? 9781069724, 9781069724 ਨੰਬਰ ਆ ਵੀਰੇ ਦਾ। ਪਿੰਡ ਘੱਲ ਖੁਰਦਾ, ਜ਼ਿਲ੍ਹਾ ਫਿਰੋਜ਼ਪੁਰ ਆ, ਰੰਮੀ ਬਾਈ ਦਾ ਨਾਮ ਆ ਤੇ ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ।